ਤੇ ਆਹ ਸਾਡਾ ਜਾਨਵਰ ਕੋਲੇ ਚੱਕੀ ਫਿਰਦਾ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮੋਟਰਸਾਈਕਲ ਆਪਣੇ ਘਰੇ ਦੋ ਤਿੰਨ ਆ ਗਏ ਖੇਡਣਾ ਸੀ Kartik ਨਾਲੇ। ਤੇ ਮੌਸਮ ਮੌਸਮ ਦਿਖਾਈ ਦਿੰਦਾ ਆ। ਅਸੀਂ ਲਿਆ ਕੇ ਰੱਖ ਰੱਖੀ ਸੀ ਬੈਠਣ ਵਾਸਤੇ, ਇਹਦੇ ਹੁਣ ਕੁੱਤੇ ਬਹਿੰਦੇ ਆ ਕੇ। ਤੇ ਬਾਈਕ ਇੱਕ ਦੋ ਗੱਡੀ ਉਧਰ ਆਈ ਖੜੀ ਤੇ ਇਧਰ ਸਾਡਾ ਬਾਈਕ ਦੂਜਾ ਵੀ ਆ ਗਿਆ ਸਪਲੈਂਡਰ ਪਲੱਸ। ਤੇ ਆ ਸਾਡਾ ਕਾਲੂ, ਤੇ ਆ ਸਾਡਾ ਹੈਗਾ ਦੂਜਾ ਛੋਟਾ ਕਾਲੂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਘਰੇ। Kartik ਨਾਲ ਖੇਡੀ ਜਾਂਦੇ ਮੈਨੂੰ ਲੱਗਦਾ ਜਾਂ ਤਾਂ ਸਾਰੀ ਸਵੇਰੇ ਸਵੇਰੇ। ਤੇ ਇੱਧਰ ਸਵੇਰੇ ਸਵੇਰੇ ਸਾਡੀ ਮੋਟੋ ਤੁਰੀ ਫਿਰਦੀ ਹੈ। ਤੇ ਆਹ ਸਾਡਾ ਜਾਨਵਰ ਕੋਲੇ ਚੱਕੀ ਫਿਰਦਾ। ਤੈਨੂੰ ਪਤਾ ਨੀ ਲੱਗਿਆ ਕਿ ਮੇਰਾ ਹੈਲੋ ਹੈਲੋ।
ਨਾ ਵੇ, ਖਾ ਲੈਂਦੇ ਰੋਟੀ ਉਹਨੂੰ। ਬੰਦ ਕਰ ਇਹਨੂੰ।
ਮੈਂ ਕਦੋਂ ਕਹ ਮੈਂ ਕਦੋਂ ਖਾਣਾ ਖਾਵੇ, ਮੈਂ ਕਦੋਂ ਕਹੇ ਵੀ ਨਾ ਖਾਵੇ, ਮੈਨੂੰ ਕੀ ਪਤਾ ਰੋਟੀਆਂ ਖਾਈ ਜਾਂਦਾ ਉਹ।
ਬੰਦ ਬੰਦ ਕਰ ਦੇ।
ਅੰਦਰ ਦੀਪੂ ਨਾਲ ਟੱਕਰ ਕੇ। ਤੇ ਆਹ ਸਾਡਾ ਹੈਲੋ ਬਰਡ Kartik.
मैंने बनाया है
ਆਹ ਕੀ ਬਣਾਇਆ ਨੇ? ਕੀ ਬਣਾਇਆ?
ਪੁਤਲਾ, ਪੁਤਲਾ।
ਪੁਤਲਾ? ਇਹ ਕਾਹਦਾ ਪੁਤਲਾ ਹੈ?
ਹੈ ਖੇਤਾਂ।
ਕਾਹਦਾ ਪੁਤਲਾ ਹੈ? ਖੇਤਾਂ ਵਾਲਾ। ਅੱਛਾ, ਤੇ ਆਹ ਸਾਡਾ Kartik ਪਾਪੜ ਖਾਊਗਾ। Kartik,
ਆ ਚੱਕ ਗਿਆ ਪੁਤਲਾ।
ਹਾਂ, ਪਾਪੜ ਖਾਣਾ ਹੈ? ਇਹ ਖਾਈ ਜਾਂਦਾ ਪਾਪੜ। ਤੇ ਆ ਸਾਡੀ ਏਕਮ ਇਹ ਪੁਤਲੇ ਪਤਲੇ ਬਣਾਉਣ ਤੇ ਲੱਗੀ ਵੀ ਹੈ।
ਮੈਂ ਦੂਰੀ ਤੋਂ ਬਣਾਉਣੀ ਆ। ਖੜ ਜਾ, ਪੂਰਾ ਇਹਨਾਂ ਨੂੰ ਰੈਸਿਪੀ ਦਿਖਾ ਦੇ ਪੁਤਲੇ ਦੀ।
ਕੀ ਖੜ ਜਾ? ਰੈਸਿਪੀ ਪੁਤਲੇ ਦੀ ਰੈਸਿਪੀ ਹੁੰਦੀ ਹੈਗੀ।
ਆ ਲੈ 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 ਪੁਤਲੇ ਦੀ ਰੈਸਪੀ ਆ ਲੈ ਲੈ ਆ ਲੈ ਪਾਪੜ ਨਹੀਂ ਨਾ ਉਹ ਇਹ ਲੈ ਚੱਕ ਸਾਹਮਣੇ ਆ ਕੇ ਖੜ ਗਿਆ ਚੱਕੋ।
ਆ ਰੋਣ ਲੱਗ ਗਿਆ ਹੁਣ। ਇਹ ਕਰਦੀਆਂ ਪੁੱਠੇ ਪੰਗੇ ਕਰਦੀ ਹੈ ਇਹ। ਤੇ ਚਲੋ ਜੀ, ਆਪਾਂ ਚੱਲਦੇ ਬਾਹਰ ਹੁਣ। ਤੇ ਫਿਰ ਆ ਗਿਆ ਸਾਡਾ ਜਾਨਵਰ ਅੱਗੋਂ। ਤੇ ਆ ਵੇਖ ਸਾਡਾ Kartik ਆ ਗਿਆ ਬਾਹਰ ਹੁਣ। ਤੇ ਮੰਮੀ ਖੜੀ ਕੋਲੇ ਦੇ। ਹਾਂ, ਇੱਧਰ ਆ ਮੈਂ ਪੁੱਤ, ਇੱਧਰ Kartik.
ਆਪਾ ਇੱਧਰ।
ਹਾਂ, ਇੱਧਰ ਆ ਮੈਂ। ਹਾਂ, ਖੇਲ ਲੈ। ਇਹ ਖੇਡੀ ਜਾਂਦਾ ਹੈਗਾ। ਇਹ ਇਹ ਮੋਟਰਸਾਈਕਲ ਦੇ ਡਿੱਪਰ ਹੀ ਤੋੜੂ, ਕੁਛ ਨਹੀਂ ਕਰਨਾ। ਇਹ ਝੂਟ ਗਿਆ, ਉਹ ਝੂਟ ਗਿਆ, ਟੁੱਟ ਜੂਗਾ ਇਹ। ਤੇ ਆ ਕੇ ਲੈ ਕੇ ਆ ਗਈ ਟੋਪੀ ਆਪਣੀ। ਤੇ ਆ ਤੂੰ ਕਿਵੇਂ ਕੈਂਪਰ ਅੱਗੇ ਰੱਖੀ ਬੈਠਾ ਹੈ? ਹੈ
ਮੈਂ ਕੁਛ ਨਹੀਂ ਬੋਲ ਸਕਦਾ। ਇਹ ਗੁੰਗਾ।
ਇਹ ਗੁੰਗਾ। ਹੈਲੋ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਬਾਹਰ।
ਬਾਹਰ ਆਪਣੇ ਕੱਲੇ ਮੋਟਰਸਾਈਕਲ ਹੀ ਖੜੇ ਹੈਗੇ, ਕੁਛ ਨਹੀਂ ਕਰ ਆਏ। ਬੱਚਾ ਪਾਰਟੀ ਕੇ ਗਏ ਆਏ ਤਾਂ ਬਾਕੀ ਸਾਰੇ ਬੱਚਾ ਪਾਰਟੀ ਸਕੂਲ ਗਏ। ਤੇ ਚਲੋ ਜੀ, ਹੁਣ ਆਪਾਂ ਹੁਣ ਤਿਆਰ ਇੱਕ ਵਾਰ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਪਿੰਡ ਬਾਂਡੀ ਤੇ ਇਹ ਹੈ ਕੋਟਲੀ ਵਾਲੀ ਸੜਕ, ਆ ਗਈ ਨਹਿਰ ਸਾਡੇ ਪਿੰਡ ਦੀ। ਤੇ ਆਪਾਂ ਪਹੁੰਚਦੇ ਹਾਂ ਤੋਂ ਪਹਿਲਾਂ ਬਾਂਡੀ, ਕਰਦੇ ਹਾਂ ਸਾਈਡ ਜਾ ਕੇ ਚੈੱਕ। ਤੇ ਸਾਈਡ ਤੇ ਆਪਾਂ ਪਹੁੰਚ ਗਏ, ਸਾਈਡ ਚੈੱਕ ਵਗੈਰਾ ਆਪਾਂ ਕਰ ਲਈ। ਬਾਈਕ ਆਪਣਾ ਖੜਾ ਹੈਗਾ ਤੇ ਕ੍ਰੈਸ਼ਰ ਲਿਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਆਂਗੇ ਘਰੇ। ਘਰੇ ਤੇ ਆਪਣਾ ਬਾਈਕ ਹਜੇ ਖੜਾ ਹੀ ਇੱਥੇ ਫਿਲਹਾਲ। ਇੱਥੇ ਕੋਈ ਨਾ, ਅੱਜ ਬੱਚਾ ਪਾਰਟੀ ਗਈ ਵੀ ਹੈ ਸਾਰੀ ਸਕੂਲ। ਤੇ ਇੱਧਰ ਮੈਡਮ ਦੇਖਣਾ ਆਪਾਂ ਕੀ ਕਰੀ ਜਾਂਦੀ ਹੈ। ਫਤਿਹ ਭਾਈ ਜਾਂਦਾ ਬੰਬਰ, ਦੇਖੋ ਨਾ ਕੀ ਕਰਦਾ। ਹੋਰ ਏਕਮ ਤੇ ਦੋ ਮਜੂਮੇ ਆਗੇ। ਕਿੱਥੇ ਆਨੇ ਹੈ? ਕਿ ਚੱਲੇ ਆ?
ਨਾਨੀ।
ਮਾਨੀ ਕਿਵੇਂ?
ਨਾਨੀ ਕੇ ਪਿੰਡ।
ਕਿਹਦੇ ਪਿੰਡ?
ਨਾਨੀ ਕੇ।
ਅੱਛਾ, ਚੰਗੀ ਗੱਲ ਹੈ ਫਿਰ ਤਾਂ। ਤੂੰ ਤਾਂ ਤਾਲੇ ਤੂਲੇ ਲਾਈ ਜਾਣਾ। ਤੇ ਆ ਮੈਡਮ ਕੀ ਕਰਦੀ ਇੱਧਰ ਤੂੰ? ਓ
ਅਸੀਂ ਭੋਗ ਤੇ ਜਾਂਦੇ ਹਾਂ।
ਭੋਗਦੇ ਨੇ ਕਿਹਦੇ?
ਤਾਏ ਦੇ।
ਤਾਏ ਦੇ। ਤੇ ਆ ਇਹਨੂੰ ਵੀ ਲੈ ਕੇ ਜਾਏਂਗੀ? ਇਹ ਤਾਂ ਮੱਤ ਮਾਰੀ ਵੀ ਹੈ।
ਫਿਰ ਕਿਹਦੇ ਫਿਰ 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 ਰਹਿਣਗੇ ਕੀ?
ਮੰਮਾ, ਬਾਗ ਤੇ ਨਹੀਂ ਜਾਣਾ।
ਨਾਨੀ ਕੋਲ ਜਾਂਦੇ ਆ।
ਹੂੰ।
ਫਿਰ ਰਹਿਣਗੇ ਵਿਚਾਰੇ ਕਿਹਦੇ ਕੋਲੇ?
ਕਿੱਥੇ ਜਾਣੀ ਤੂੰ?
ਮਾਨੀ।
ਮਾਨੀ ਤੇ ਜਾਨੀ ਹੈ, ਜਾਨੀ ਕਿੱਥੇ ਹੈ?
ਮਾਨੀ, ਨਾਨੀ ਕੇ।
ਕਮਾਲ।
ਨਾਨੀ ਪਿੰਡ।
ਅੱਛਾ, ਨਾਨੀ ਪਿੰਡ ਜਾਂਦੇ ਆ।
ਸਾਡਾ ਰਾਸਤਾ ਪਤਾ ਹੈ?
ਚਲੋ।
ਮਾਨੀ ਮਾਨੀ।
ਚੱਲ ਮੁੱਕੀ ਮਾਰਦਾ।
ਇਹ ਮਾਰਦਾ ਮੇਰੇ ਨਾਲ, ਇਹ ਖੇਡਦਾ ਮੇਰੇ ਨਾਲ। ਹੁਣ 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 ਚੱਲ ਚੰਗਾ।
ਨਾ ਫਤਿਹ।